ਵਧਾਉਣ ਦੇ ਮਾਰੇ ਇਹ ਚੀਜ਼ ਹੋ ਜਾਂਦੀ ਹੈ।
ਹੈ ਬਾਈ। ਇਹ ਨਵੀਂ ਕਿੰਨੇ ਦੇ ਬਾਈ ਉਦਾਂ?
ਨਵੀਂ ਬਈ ਹੁਣ ਜਿਹੜਾ ਤਾਂ ਇਹ ਵਾਲਾ ਮਤਲਬ ਸੀਗਾ, ਜਿਵੇਂ ਇਹ 'ਚ ਇਹ ਤਾਂ ਐਸ ਦਸ ਆ, ਜਿਵੇਂ ਐਸ ਗਿਆਰਾਂ ਆਈ, ਉਹ ਇੱਕੀ ਲੱਖ ਤੇ ਰੇਟ ਉਹ ਹੋਇਆ ਸੀ।
ਹਾਂਜੀ,
ਉਦੋਂ ਬਾਅਦ 'ਚ ਹੁਣ ਇਹਨਾਂ ਨੇ ਗਿਆਰਾਂ ਕਲਾਸਿਕ ਦੁਬਾਰੇ ਮਤਲਬ ਸੇਮ ਹੀ ਕੱਢਤੀ ਇਹ।
ਠੀਕ ਹੈ ਬਾਈ।
ਉਹ 'ਚ ਉਹਨਾਂ ਨੇ ਇੰਜਣ ਦਾ ਫਰਕ ਪਾਤਾ, ਥੋੜਾ ਕੁਆਲਿਟੀ ਵੀ ਘਟਾਤੀ, ਮਤਲਬ ਹਾਂ, ਰੰਗ 'ਚ ਵੀ ਪਤਾ ਲੱਗਦਾ ਹਨਾ, ਹਰੇਕ ਚੀਜ਼ ਤੁਹਾਨੂੰ ਪਤਾ ਲੱਗੂ ਵੀ ਥੋੜਾ ਕੁਆਲਿਟੀ 'ਚ ਫਰਕ ਹੈਗਾ।
ਹੂੰ, ਕੁਆਲਿਟੀ ਘਟਾਤੀ। ਠੀਕ ਹੈ ਬਾਈ। ਹੂੰ, ਓਕੇ।
ਥੋੜੀ ਜਿਹੀ ਹੌਲੀ ਕਰਤੀ ਆਪਾਂ ਕਹਿ ਦਿੰਦੇ ਹਾਂ ਜਿਵੇਂ ਜਿਹੜੀ ਹੁਣ ਆਉਂਦੀ ਹੈ ਜੀ।
ਲੈ ਮਿੱਤਰੋ, ਇਹ ਹੈਗੀ ਐਸ ਟੈਨ ਹੈ ਨਾ ਵੀਰੇ?
ਇਹ ਐਸ ਦਸ ਹੈ ਵੀਰੇ।
ਕੀ ਮਾਡਲ ਆ?
ਇਹ ਵੀਰੇ ਦੋ ਹਜ਼ਾਰ ਸਤਾਰਾਂ ਵਟਾ ਅਠਾਰਾਂ ਹੈ ਜੀ, ਅਠਾਰਾਂ ਰਜਿਸਟਰਡ ਆ ਗੱਡੀ।
ਅੱਛਾ ਬਾਈ, ਮੈਨੂਫੈਕਚਰ ਸਤਾਰਾਂ ਦੀ ਹੈ ਨਾ।
ਹਾਂਜੀ ਹਾਂਜੀ ਬਾਈ। ਹਾਂਜੀ, ਪੇਡ ਨੰਬਰ ਆ ਜੀ ਜ਼ੀਰੋ ਜ਼ੀਰੋ ਦਸ ਤੇ ਪੱਕਾ ਪੰਜਾਬ ਦਾ ਨੰਬਰ ਆ ਜੀ, ਮੁਕਤਸਰ ਦਾ।
ਠੀਕ ਹੈ। ਲੈ ਮਿੱਤਰੋ, ਪੇਡ ਨੰਬਰ ਆ, ਪੱਕੇ ਪੰਜਾਬ ਨੰਬਰ ਦੀ ਬਾਈ, ਮੁਕਤਸਰ ਸਾਹਿਬ ਏਰੀਆ ਦਾ ਨੰਬਰ ਆ ਜ਼ੀਰੋ ਜ਼ੀਰੋ ਦਸ, ਕੈਪਟਨ ਸੀਟਾਂ।
ਕੈਪਟਨ ਸੀਟਾਂ ਨੇ ਜੀ।
ਇਹਦੇ ਸੀਟ ਕਵਰ ਆਪਾਂ ਪਾਵਾਂਗੇ।
ਹਾਂਜੀ ਵੀਰੇ। ਹਾਂ ਵੀਰੇ, ਸੀਟ ਕਵਰ ਨਵੇਂ ਪਾਉਣੇ ਆ, ਬਲੈਕ ਕਲਰ ਦੇ ਮੈਨੂੰ ਵਧੀਆ ਲੱਗਦੇ ਨੇ।
ਠੀਕ ਹੈ। ਲੈ ਮਿੱਤਰੋ, ਲਾਈਵ ਵੀਲ ਵਗੈਰਾ ਲੱਗੇ ਹੋਏ ਨੇਗੇ, ਹੁੱਕ ਵੀ ਲੱਗੀ ਹੋਈ ਆ।
ਪਿੱਛੇ ਹੁੱਕ ਲੱਗੀ ਵੀ ਆ ਬਾਈ। ਹਾਂਜੀ ਬਾਈ, ਵੀਹ ਇੰਚੀ ਲਾਏ ਲੱਗੇ ਹੋਏ ਨੇ।
ਠੀਕ ਹੈ,
ਫਰੰਟ ਸਾਰੀਆਂ ਪ੍ਰੋਜੈਕਟਰ ਲਾਈਟਾਂ ਚਿੱਟੀਆਂ ਸਾਰੀਆਂ ਪਾਈ ਵੀਆਂ, ਹਾਰਨ ਹੂਰਨ ਵੱਡੇ ਜੋ ਵੀ ਲਾਈਟਾਂ ਲੂਟਾਂ ਜੀਆਂ ਆਪਾਂ ਲਾ ਦਿੰਦੇ ਹੁੰਦੇ ਆ, ਪੁਲਿਸ ਵਾਲੀ ਕਹਿ ਦਿੰਦੇ ਆ, ਹੁੰਦਾ ਤਾਂ ਚਲਾਨ ਆ।
ਠੀਕ ਹੈ। ਬਾਕੀ ਲਾਈਵ ਵੀਲਾਂ ਦਾ ਗੱਲ ਹੀ ਛੱਡਦਾ, ਪੂਰੇ ਐ ਠੁਕਵੇਂ ਨੇ ਨਾ।
ਹਾਂ, ਲਾਈਵ ਹੀ ਨਾਲ ਫਿਰ। ਹਾਂਜੀ ਹਾਂਜੀ ਬਾਈ।
ਠੀਕ ਹੈ, ਬਾਕੀ ਠੁੱਕ ਵੀ ਬਾਈ ਲਾਈਵ ਵੀਲਾਂ ਨਾਲ ਹੀ ਬਣਦੀ ਹੈ ਗੱਡੀ ਤੇ ਨਾ।
ਹਾਂ, ਫੇਰ ਹੀ ਬਾਈ ਗੱਡੀ ਸਾਰੀ ਫਿਰ ਉਹ ਫੇਰ ਹੀ ਘੈਂਟ ਲੱਗਦੀ ਆ ਜੀ।
ਠੀਕ ਹੈ। ਤੇ ਇਹਦੇ ਤੇ ਲੋਨ ਕਿੰਨੇ ਦਾ ਹੋ ਜੂ, ਕਿੰਨੇ ਦੀ ਇਹ ਗੱਡੀ ਬਣੂਗੀ?
ਵੀਰੇ ਮਤਲਬ ਪਤਾ ਕੀ, ਮੈਂ ਤੁਹਾਨੂੰ ਦ- ਦੱਸ ਕੇ ਹਟਿਆ ਵੀ ਮੈਂ ਕਾਰ ਇਹ ਘਰੇ ਰੱਖਣ ਨੂੰ ਲਿਆਇਆ ਸੀ, ਠੀਕ ਆ ਵੀ ਚਲੋ ਹੁਣ ਤੁਸੀਂ ਜਦੋਂ ਕਹਿ ਤਾ ਕਹਿ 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 ਹਾਂ, ਐਂ ਹੁੰਦਾ ਵੀ ਇੱਕ ਚੀਜ਼ ਐਂ ਹੁੰਦਾ ਵੀ ਵੀ ਪਰਸਨਲ ਘਰੇ ਵੀ ਹੋਣੀ ਚਾਹੀਦੀ ਹੈ ਹਨਾ, ਐਂ ਹੁੰਦਾ ਵੀ ਚਲੋ ਪੱਕੀ ਹੋਵੇ ਚੀਜ਼ ਇੱਕ ਆਪਦੀ।
ਠੀਕ ਹੈ। ਬਾਈ ਦਾ ਮਨ ਹੈ ਹੀ ਨਹੀਂ ਸੀਗਾ, ਇਹ ਜਦੋਂ ਇੱਥੇ ਖੜਾਈ ਆ ਨਾ, ਮੈਂ ਧੱਕੇ ਨਾਲ ਆਪਾਂ ਉਹ ਕਰਾ ਰਿਹਾ ਇੱਕ। ਹਾਂ, ਠੀਕ ਹੈ,
ਮੈਂ ਐਂ ਸੋਚ ਕੇ ਸੀ ਵੀ ਇਹਨੂੰ ਰੱਖ ਲਾਂਗੇ।
ਠੀਕ ਹੈ,
ਤੇ ਇਹ ਆਪਾਂ ਮਤਲਬ ਚੌਦਾਂ ਲੱਖ ਰੁਪਏ ਦੇਵਾਂਗੇ ਵੀਰੇ ਯੈਸ ਨੂੰ। ਉਹਦੇ 'ਚ ਸੀਟ ਕਵਰ ਨਵੇਂ ਬਲੈਕ ਕਲਰ ਦੇ ਪਵਾ ਕੇ, ਕਿਉਂਕਿ ਦਸ ਪੰਦਰਾਂ ਹਜ਼ਾਰ ਰੁਪਏ ਦੇ ਸੀਟ ਕਵਰ ਪੈਂਦੇ ਆ ਓਰੀਜਨਲ।
ਠੀਕ ਹੈ, ਪੈਣਗੇ ਬਾਈ।
ਬੈਕ ਲਾਈਟਾਂ ਥੋੜ੍ਹੀਆਂ ਜਿਹੀਆਂ ਮੈਨੂੰ ਵ- ਮੈਨੂੰ ਨਹੀਂ ਵਧੀਆ ਲੱਗੀਆਂ, ਮੈਂ ਉਹ ਵੀ ਨਵੀਆਂ ਪਾਉਣੀਆਂ ਨੇ।
ਹੂੰ, ਠੀਕ ਹੈ ਬਾਈ।
ਠੀਕ ਆ, ਫੋਗ ਲੈਂਪ ਜਿਵੇਂ ਆ, ਇੱਕ ਸਹੀ ਹੈ, ਇੱਕ ਇੱਧਰਲਾ ਥੋੜ੍ਹਾ ਲਾਈਟ ਜਿਹਾ ਲੱਗ ਰਿਹਾ, ਦੋਨੇ ਫੋਗ ਲੈਂਪ ਨਵੇਂ ਪਾ ਦੇਣੇ ਨੇ।
ਹੂੰ
ਜਾਣੀ ਮੈਂ ਉੱਪਰ ਪੈਸੇ ਲਾ ਦਿੰਦਾ ਹੁੰਦਾ, ਤੀਹ ਚਾਲੀ ਹਜ਼ਾਰ ਲਾ ਕੇ ਦੇਵਾਂਗੇ ਆਪਾਂ ਕਾਰ ਤੇ।
ਹੂੰ ਲੈ ਮਿੱਤਰੋ, ਚੌਦਾਂ ਲੱਖ ਦੀ ਤੁਹਾਨੂੰ ਗੱਡੀ ਮਿਲੂਗੀ, ਸਤਾਰਾਂ ਬਟਾ ਅਠਾਰਾਂ।
ਸਤਾਰਾਂ ਬਟਾ ਅਠਾਰਾਂ ਜੀ, ਐਸ ਦਸ, ਕੋਈ ਕਨਵਰਟ ਕਨਵਰਟ ਕੁਛ ਨਹੀਂ।
ਠੀਕ ਹੈ, ਕੁਛ ਨਹੀਂ, ਓਰੀਜਨਲ ਆ ਨਾ ਸਾਰੀ ਜਿਹੜੀ।
ਹਾਂਜੀ, ਓਰੀਜਨਲ ਐਸ ਦਸ ਆ ਜੀ, ਪਚਾਨਵੇਂ ਹਜ਼ਾਰ ਚਾਰ ਸੌ ਚੱਲੀ ਆ, ਫੁੱਲ ਇੰਸ਼ੋਰੈਂਸ ਆ ਜੀ ਗੱਡੀ।
ਠੀਕ ਹੈ, ਫੁੱਲ ਇੰਸ਼ੋਰੈਂਸ ਵੀ ਆ।
ਹਾਂਜੀ ਬਾਈ।
ਲੈ ਮਿੱਤਰੋ, ਪਚਾਨਵੇਂ ਹਜ਼ਾਰ ਚੱਲੀ ਹੋਈ ਆ ਜੀ।
ਹਾਂਜੀ ਵੀਰੇ।
ਵੀਰੇ ਹੁਣ ਵਿੱਚ ਬਹੁਤ ਵੀਰ ਮੈਸੇਜ ਵੀ ਕਰਦੇ ਨੇ ਗਾਰੰਟੀ ਗੱਡੀ ਦੀ।
ਗਾਰੰਟੀ ਬਾਈ ਦੇਖ ਇੰਜ ਗਾਰੰਟੀ ਫਿਰ ਮੈਂ ਕਹਿਣਾ ਹੁਣ ਮੇਰੇ ਕੋਲ ਜਿਹੜੇ ਲੈਣ ਆਉਂਦਾ ਮੈਨੂੰ ਐਂ ਕਹਿਣ ਲੱਗਾ ਨੇ ਫਲਾਣਾ ਗਾਰੰਟੀ ਕਹਿੰਦਾ, ਮੈਂ ਕਹਿੰਦਾ ਯਾਰ ਗਾਰੰਟੀ ਤਾਂ ਬੰਦੇ ਦੀ ਨਹੀਂ ਹਨਾ, ਤੇ ਫੇਰ ਲੋਹਾ।
ਸਹੀ ਗੱਲ ਆ ਬਾਈ।
ਹਾਂ ਵੀ ਇੰਜਣ ਕੀ ਰੋਕਿਆ, ਜੇ ਤੁਹਾਨੂੰ ਜ਼ਿਆਦਾ ਵਹਿਮ ਆ ਮਿਸਤਰੀ ਨੂੰ ਲਿਆਓ, ਇੱਕ ਨੂੰ, ਦੋ ਨੂੰ, ਦਸ ਨੂੰ ਹਨਾ, ਨਾਲ ਚੱਲ ਪੋ, ਜਿੱਥੇ ਕਹੋਗੇ ਉੱਥੇ ਦਿਖਾ ਦਾਂਗੇ ਹਨਾ।
ਹੂੰ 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 ਠੀਕ ਹੈ,
ਹਾਂ, ਜਿਹੜੀ ਜਿੰਨੀ ਚੀਜ਼ ਦੱਸਾਂਗੇ ਉਨੀ ਨਿਕਲੂ, ਗੱਲ ਦੇ ਵਿੱਚ ਫਰਕ ਨਹੀਂ ਹੋਊਗਾ।
ਠੀਕ ਹੈ। ਜੇ ਕੱਲ ਨੂੰ ਜਾ ਕੇ ਬੰਦਾ ਕੁਛ ਕਰਦਾ ਨੂੰ।
ਉਹੀ ਗੱਲ ਉਹੀ ਹੈ ਨਾ ਬਾਈ, ਹੁਣ ਮੈਂ ਛੇ ਮਹੀਨੇ ਦੀ ਗਾਰੰਟੀ ਕਹਿਦਾ, ਹੁਣ ਠੰਡ ਦਾ ਟਾਈਮ ਹੈ ਹਨਾ, ਅਗਲਾ ਠੰਡੀ ਗੱਡੀ ਸਟਾਰਟ ਕਰਕੇ ਭਜਾ ਦੇ, ਟਰਬੋ ਮੋਗਲਲ ਕੱਢ ਦੇ, ਕੁਛ ਹੋ ਜਾਂਦੀ ਹੈ ਚੀਜ਼, ਟਰਬੋ ਖਰਾਬ ਹੋ ਜਾਂਦਾ ਠੰਡੀ ਗੱਡੀ ਡੀਜ਼ਲ ਦਾ ਜੇ ਆਪਾਂ ਰੇਸ ਦੇ ਦਈਏ, ਉਹ ਗਾਰੰਟੀ 'ਚ ਫਿਰ ਉਹੀ ਕੱਲ੍ਹ ਨੂੰ ਐਂ ਹੁੰਦਾ ਵੀ ਫਰਕ ਪੈਣ ਵਾਲੀ ਗੱਲ ਹੁੰਦੀ ਹੈ।
ਹਾਂ, ਹੂੰ ਹੂੰ ਹੂੰ
ਆਪਾਂ ਗੱਲ ਉਹੀ ਕਰਾਂਗੇ ਜਿੰਨੀ ਤੇ ਖਰੇ ਉਤਰੀਏ।
ਠੀਕ ਹੈ। ਲੈ ਮਿੱਤਰੋ, ਇੱਥੇ ਜੇ ਹਜ਼ਾਰ ਕਿਲੋਮੀਟਰ ਚੱਲ ਲੈਣਾ ਬਾਈ,
ਨਾਲ ਬਹਿ ਜਾਓ ਬਾਈ ਜਿੱਥੇ ਮਰਜ਼ੀ, ਜਿੱਥੇ ਕਹੋਗੇ।
ਜਿੱਥੇ ਮਰਜ਼ੀ ਲੈ ਜਿਓ।
ਮੈਂ ਚਲਾਉਣੀ ਆ, ਮੇਰੀ ਡੇਲੀ ਗੱਡੀ, ਮੈਂ ਲਈ ਫਿਰਦੇ ਰਹਿੰਦੇ ਆਪਾਂ।
ਠੀਕ ਹੈ, ਚੌਦਾਂ ਲੱਖ ਦੀ ਬਾਈ ਇਹ ਤੁਹਾਨੂੰ ਗੱਡੀ ਮਿਲ ਜੂਗੀ। ਠੀਕ ਹੈ, ਫਿਕਸ ਰੇਟ ਆ ਸਮਝੋ ਇੱਕ ਤਰ੍ਹਾਂ ਦਾ ਇਹ। ਠੀਕ ਹੈ, ਮਾਨ ਸਤਿਕਾਰ ਹੀ ਹੋਊਗਾ ਨਾ ਬਾਈ।
ਹਾਂਜੀ ਹਾਂਜੀ ਵੀਰੇ। ਹਾਂ ਹਾਂ, ਕੋਈ ਗੱਲ ਨਹੀਂ ਵੀਰੇ, ਐਂ ਨਹੀਂ ਕੋਈ ਦਿੱਕਤ ਹੈਗਾ।
ਠੀਕ ਹੈ, ਬਾਕੀ ਪੇਡ ਨੰਬਰ ਹੈਗਾ, ਓਰੀਜਨਲ ਪੰਜਾਬ ਨੰਬਰ ਆ। ਗੱਲਬਾਤ ਤੁਸੀਂ ਕਰ ਲਓ, ਵੈਸੇ ਤਾਂ ਮਿਲਦੀ ਬਹੁਤ ਘੱਟ ਆ ਗਈ। ਠੀਕ ਹੈ, ਤੇ
ਨੰਬਰ ਪੀ ਬੀ ਆ ਬਈ, ਕਿਉਂਕਿ ਨੰਬਰ ਤੇ ਜੇ ਆਪਾਂ ਬਾਹਰਲਾ ਲੈਣ ਵਗ ਜਾਈਏ, ਸੱਠ ਸੱਤਰ ਹਜ਼ਾਰ ਨੰਬਰ ਤੇ ਲੱਗ ਜਾਂਦਾ।
ਹੂੰ ਠੀਕ ਹੈ ਬਾਈ।
ਠੀਕ ਆ, ਫਿਰ ਬਾਹਰਲੇ ਨੰਬਰ 'ਚ ਇਹ ਚੀਜ਼ ਹੁੰਦੀ ਹੈ ਵੀ ਚਲੋ ਹੁੰਦੀ ਆ, ਠੀਕ ਨੇ, ਮੈਂ ਨਹੀਂ ਕਹਿੰਦਾ ਗੱਲ, ਪਰ ਫਿਰ ਵੀ ਜਿਹੜੇ ਬੰਦੇ ਨੇ ਵਹਿਮ ਕਰਨਾ, ਆਪਾਂ ਸੋਚ ਲੈਂਦੇ ਹਾਂ ਵੀ ਦਸ ਲੱਖ ਪਲੱਸ ਪ੍ਰਾਈਸ ਆ ਗਈ ਹਨਾ, ਵੀ ਬਾਹਰਲੇ ਨੰਬਰ 'ਚ ਗੱਡੀ ਯਾਰ ਕੀ ਹੋਇਆ ਹੋਊ, ਕਿੱਥੇ ਚੱਲੀ ਹੋਊ।
ਹੂੰ ਹੂੰ
ਹੁਣ ਨੰਬਰ ਮੁਕਤਸਰ ਦਾ ਆਪਾਂ ਨੂੰ ਪਤਾ ਹੀ ਹੈ ਵੀ ਮੁਕਤਸਰ ਸੀਗੀ ਗੱਡੀ ਹਨਾ, ਵੀ ਇੱਥੋਂ ਨਿਕਲੀ ਵੀ ਪੰਜਾਬ 'ਚ ਹੀ ਰਹੀ ਵੀ ਹੈ ਗੱਡੀ, ਇਹ ਚੀਜ਼ ਦਾ ਫਰਕ।
ਠੀਕ ਹੈ, ਮੁਕਤਸਰ ਸੀ। ਠੀਕ ਹੈ ਬਾਈ। ਅੱਗੇ ਬਾਈ ਇੱਧਰ ਆ ਗਈ ਆਪਣੀ ਮਰਸਡੀ ਹੈ।
ਹਾਂਜੀ ਵੀਰੇ, ਇਹ ਵੀਰੇ ਟੌਪ ਵਾਲਾ ਮਾਡਲ ਆ, ਦੂਜਾ ਮਾਡਲ ਇਹ।
ਬਾਕੀ
ਪਹਿਲਾਂ ਤੁਸੀਂ ਐਂ ਦੇਖੋ ਵੀ ਤੁਹਾਨੂੰ ਇਹ ਕਿਹੜਾ ਮਾਡਲ ਲੱਗਦੀ ਹੈ ਗੱਡੀ।
ਮਾਡਲ ਦਾ ਬਾਈ ਸ਼ਾਈਨਿੰਗ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਵੀ ਘੱਟੋ ਘੱਟ ਹੋਊ ਵੀਰੇ ਸੋਲਾਂ ਸਤਾਰਾਂ ਮਾਡਲ ਇਹ।
ਇਹ ਦੋ ਬਸ ਅੱਧ ਤੇ ਆ ਜਾਓ ਸੋਲਾਂ ਦੇ,
ਅੱਧ ਤੇ ਆ ਜੀ ਅੱਠ ਮਾਡਲ ਬਾਈ।
ਅੱਠ ਮਾਡਲ ਆ ਵੀਰੇ ਗੱਡੀ।
ਬਾਈ ਯਾਰ ਸਾਫ ਬਹੁਤ ਆ ਨਾ ਗੱਡੀ ਬਾਈ, ਬਹੁਤ ਜ਼ਿਆਦਾ ਸਾਫ ਆ ਗੱਡੀ।
ਹਾਂਜੀ ਵੀਰੇ,
ਇਹ ਐਸ ਕਲਾਸ ਆ ਨਾ ਵੀਰੇ ਇਹ?
ਹਾਂਜੀ ਵੀਰੇ, ਟੌਪ ਵਾਲਾ ਮਾਡਲ ਆ ਵੀਰੇ ਦੂਜਾ। ਆਹ ਸਾਈਡ ਟਾਕੀਆਂ ਟੂਕੀਆਂ ਜਿਹੜੀਆਂ ਆਪਦੇ ਆਪ ਨਾਲ ਲੱਗਦੀਆਂ।